ਤੁਹਾਡਾ ਧੰਨਵਾਦ। ਵੀਡੀਓ ਦੇ ਵਿੱਚ ਤੁਸੀਂ ਥੰਬਨੇਲ ਪੜ੍ਹਿਆ, ਕੋਈ ਰੋਕਦਾ ਟੋਕਦਾ ਨਾ ਸੁਣੋ। ਜਦੋਂ ਆਪਾਂ ਨੇ ਕੋਈ ਕੰਮ ਕਰਨੇ ਹੁੰਦੇ ਆ, ਆਪਣੇ ਜ਼ਿੰਦਗੀ ਦੇ ਵਿੱਚ ਕਈ ਕੰਮ ਕਰਨੇ ਹੁੰਦੇ ਆ, ਬਿਜ਼ਨਸ ਕਰਨਾ, ਕੋਈ ਕੰਮ ਛੋਟਾ ਮੋਟਾ ਕਰਨਾ ਜਾਂ ਕੋਈ ਐਸੀ ਗੱਲ ਕਰਨੀ ਆ ਵੀ ਜਿਹੜੀ ਬਾਕੀਆਂ ਦੇ ਨਾਲੋਂ ਅਲੱਗ ਹੋਵੇ, ਅਸੀਂ ਉਹ ਚੀਜ਼ ਨੂੰ ਲੈ ਕੇ ਕਈ ਚੀਜ਼ਾਂ ਸੋਚਦੇ ਹਾਂ। ਜਿਵੇਂ ਇੱਕ ਚੀਜ਼ 'ਤੇ ਹਰ ਇਨਸਾਨ ਵੀਡੀਓ ਬਣਾਉਂਦਾ, YouTube 'ਤੇ ਲਾਈਏ ਆਪਾਂ, ਤਾਂ ਉਹਦੇ ਵਿੱਚੋਂ ਵੀਹ ਪੱਚੀ ਮੁੰਡੇ ਬੈਠੇ ਆ, ਵੀਹਾਂ ਪੱਚੀਆਂ ਨੇ ਸਿਰਫ ਇੱਕੋ ਚੀਜ਼ 'ਤੇ, ਕਿਸੇ ਨੇ ਸਾਈਕਲ, ਮੋਟਰਸਾਈਕਲ, ਕਿਸੇ ਨੇ ਪਹਾੜੀ ਏਰੀਆ, ਕਿਸੇ ਨੇ ਕੋਈ ਬਲੋਗ, ਕਿਸੇ ਨੇ ਕੋਈ ਨੌਲੇਜ ਲੈ ਕੇ ਤੁਸੀਂ ਗੱਲ ਕਰਨੀ ਆ। ਉਹਦੇ ਵਿੱਚੋਂ ਅਲੱਗ ਬੰਦਾ ਉਹੀ ਆ ਜਿਹਨੇ ਕੋਈ ਉਹਨਾਂ ਤੋਂ ਅਲੱਗ ਸੋਚਣੀ ਸੋਚੀ ਹੋਊਗੀ। ਅਤੇ ਉਦੋਂ ਫਿਰ ਤੁਹਾਨੂੰ ਲੋਕ ਰੋਕਦੇ ਆ, ਟੋਕਦੇ ਵੀ ਯਾਰ ਕਰੀ ਜਾਂਦੇ ਆ ਸਾਰੇ, ਤੂੰ ਆਪਦਾ ਹੀ ਅਲੱਗ ਘੋੜਾ ਭਜਾਈ ਜਾਂਦਾ, ਤੈਂ ਕੀ ਲੈਣਾ ਇਹ ਚੀਜ਼ਾਂ ਤੋਂ, ਤੂੰ ਵੀ ਸਾਡੇ ਨਾਲ ਰਹਿ ਇੱਦਾਂ ਹੀ। ਜਦੋਂ ਆਪਾਂ ਨੂੰ ਕੋਈ ਰੋਕਦਾ ਨਾ, ਉਦੋਂ ਤੁਸੀਂ ਮੰਨ ਲਓ ਬਈ ਤੁਸੀਂ ਗਲਤ ਹੋ, ਜੇ ਤੁਸੀਂ ਰੁਕ ਜਾਂਦੇ ਹੋ। ਪਹਿਲਾਂ ਜਦੋਂ ਮੈਂ ਇਟਲੀ ਆਉਣਾ ਸੀਗਾ, ਉਦੋਂ ਮੈਨੂੰ ਬਹੁਤ ਬੰਦਿਆਂ ਨੇ ਰੋਕਿਆ, ਟੋਕਿਆ ਵੀ ਆ, ਤਾਨੇ ਵੀ ਮਾਰੇ ਆ। ਬਹੁਤ ਬੰਦੇ ਸੀਗੇ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਮੈਨੂੰ ਰੋਕਣਾ ਚਾਹਿਆ, ਪਰ ਆਪਾਂ ਰੁਕੇ ਨਹੀਂ, ਕਿਉਂਕਿ ਮੈਂ ਜੋ ਸੋਚਿਆ ਸੀਗਾ ਉਹ ਮੈਂ ਕਰਨਾ ਸੀਗਾ। ਫਿਲਹਾਲ ਪਹਿਲਾ ਜਿਹੜਾ ਕਦਮ ਸੀਗਾ ਉਹ ਮੈਂ ਪੱਟ ਲਿਆ ਆਪਣਾ। ਹੁਣ ਅਗਲਾ ਕਦਮ ਰੱਬ ਦੀ ਰਜ਼ਾ ਦੇ ਵਿੱਚ ਕਿੱਦਾਂ ਬੀਤਦਾ, ਉਹ ਆਪਾਂ ਹੁਣ ਇਟਲੀ ਆ ਕੇ ਦੇਖਦੇ ਹਾਂ ਵੀ ਕੀ ਬਣਦਾ ਕੀ ਨਹੀਂ ਬਣਦਾ। ਚਲੋ ਹੁਣ ਜਦੋਂ ਤੁਹਾਨੂੰ ਕੋਈ ਰੋਕਦੇ ਆ ਨਾ, ਤੁਸੀਂ ਕਿਤੇ ਜਦੋਂ ਤੁਸੀਂ ਗਲਤ ਹੁੰਦੇ ਹੋ, ਨਸ਼ਾ ਪੱਤਾ ਕਰਦੇ ਹੋ, ਤੁਹਾਨੂੰ ਕੋਈ ਰੋਕਦਾ, ਫਿਰ ਤੁਸੀਂ ਇਹ ਸੋਚੋ ਵੀ ਬੰਦਾ ਮੈਨੂੰ ਭਲੇ ਲਈ ਕਹਿੰਦਾ। ਜਦੋਂ ਤੁਹਾਡੇ ਕੰਮ ਲਈ ਜਾਂ ਤੁਹਾਡੀ ਕੋਈ ਹੋਰ ਚੀਜ਼ਾਂ ਦੇ ਲਈ ਤੁਹਾਨੂੰ ਕੋਈ ਰੋਕਦਾ, ਕੰਮ ਕੁੰਮ ਲਈ ਲਈ ਰੋਕਦਾ, ਫਿਰ ਤੁਸੀਂ ਉਹਦੀ ਮੰਨੋ ਨਾ। ਬਹੁਤ ਬੰਦੇ ਨੇ ਜਿਹੜੇ ਇੱਦਾਂ ਦੇ ਤੁਹਾਨੂੰ ਤਾਨੇ ਮਾਰਦੇ ਆ ਵੀ ਤੈਂ ਕੀ ਕਰਨਾ ਯਾਰ ਜਾ ਕੇ ਉੱਥੇ, ਪੈਸੇ ਤੇਰੇ ਕੋਲ ਹੈ ਨਹੀਂ, ਤੂੰ ਕੀ ਕਰੇਂਗਾ, ਭੁੱਖਾ ਮਰਦਾ ਫਿਰਦਾ ਤੂੰ, ਕਿੱਥੇ ਲ- ਕਰਜ਼ਾ ਲਾਹ ਦੇਂਗਾ ਤੂੰ, ਅੱਠ ਅੱਠ ਨੌ ਨੌ ਸਾਲਾਂ 'ਚ ਕਿੱਥੇ ਲਾਹ ਦੇਂਗਾ ਕਰਜ਼ਾ ਤੂੰ, ਇੱਦਾਂ ਉੱਦਾਂ ਫਲਾਨਾ ਧਮਕਾ, ਤੂੰ ਆਪਦੀ ਦੁਕਾਨ ਕਰਨ ਲੱਗਿਆ, ਤੇਰੇ 'ਤੇ ਕਰਜ਼ਾ ਚੜ੍ਹ ਜੂ ਸਾਲਿਆ, ਤੂੰ ਆਹ ਕੰਮ ਕਰ ਲਾ, ਕੀ ਕੰਮ ਫੁੱਦੂ ਕੰਮਾਂ ਦੇ ਵਿੱਚ ਪਿਆ ਹੋਇਆ, ਐਵੇਂ ਬੋਲਦੇ ਆ ਤੁਹਾਨੂੰ। ਹੁਣ ਮੈਂ ਆਪਣਾ ਇੱਕ ਕਦਮ ਚੱਕਿਆ ਸੀਗਾ ਪਹਿਲਾਂ, ਉਹ ਕਿਸੇ ਦੀ ਮਤਲਬ ਗੱਲਾਂ ਗੁੱਲਾਂ ਦੇ ਵਿੱਚ ਆਪਾਂ ਨੂੰ ਨਹੀਂ ਅੱਗੇ ਵੱਧ ਹੋਇਆ। ਚਲੋ ਉਹਨਾਂ ਨੇ ਮੈਨੂੰ ਐਸਾ ਕਿਹਾ ਸੀਗਾ ਵੀ ਚਲੋ, ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਹੁਣ ਕੀ ਕਰ ਸਕਦੇ ਹਾਂ। ਮੈਂ ਮਜਬੂਰ ਸੀ ਅਤੇ ਮੈਂ ਫਸਿਆ ਹੋਇਆ ਸੀਗਾ, ਇਸ ਕਰਕੇ ਮੈਂ ਆਪਣਾ ਜਿਹੜਾ ਕਦਮ ਮੈਂ ਕਰ ਲੈਣਾ ਸੀ ਕੰਮ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ ਮੈਂ ਕੰਮ ਕਰ ਲੈਣੇ ਨੇ ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਜੇ ਇੱਥੇ ਕੰਮ ਠੀਕ ਹੋਇਆ ਫਿਰ ਤਾਂ ਕੋਈ ਜ਼ਰੂਰਤ ਨਹੀਂ, ਪਰ ਫਿਰ ਵੀ ਉਹ ਚੀਜ਼ ਨੂੰ ਮੈਂ ਪੂਰਾ ਕਰਨਾ ਹੀ ਕਰਨਾ ਜਿਹੜੀ ਚੀਜ਼ ਮੈਂ ਦਿਮਾਗ ਦੇ ਵਿੱਚ ਸੋਚੀ ਹੋਈ ਆ। ਉਹ ਚੀਜ਼ ਦੇ ਉੱਤੋਂ ਮੈਨੂੰ ਕਿਸੇ ਨੇ ਰੋਕਿਆ, ਇੱਕ ਮੇਰੀ ਹੋਰ ਚੀਜ਼ ਸੀਗੀ, ਉਦੋਂ ਮੈਨੂੰ ਰੋਕਿਆ ਅਤੇ ਉਦੋਂ ਆਪਾਂ ਨਹੀਂ ਰੁਕੇ। ਚਲੋ ਸਮਾਂ ਚੱਲਦਾ ਗਿਆ, ਚੱਲਦਾ ਗਿਆ। ਰੱਬ ਤੁਹਾਨੂੰ ਜ਼ਿੰਦਗੀ ਦੇ ਵਿੱਚ ਐਸੀ ਚੀਜ਼ ਦਿਖਾਉਂਦਾ, ਅਗਰ ਤੁਹਾਨੂੰ ਕੋਈ ਰੋਕਦਾ ਨਾ, ਤੁਹਾਡੀ ਨੀਅਤ ਸਾਫ਼ ਆ, ਤੁਸੀਂ ਰੁਕਦੇ ਨਹੀਂ, ਕੁਦਰਤੀ ਨਹੀਂ ਰੁਕਦੇ ਤੁਸੀਂ, ਕੁਦਰਤੀ ਤੌਰ 'ਤੇ ਤੁਸੀਂ ਰੁਕਦੇ ਹੀ ਨਹੀਂ ਹੈਗੇ। ਇਸ ਕਰਕੇ ਪਰਮਾਤਮਾ ਨੂੰ ਯਾਦ ਰੱਖੋ, ਨੀਅਤ ਸਾਫ਼ ਰੱਖ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦਮ ਪੱਟੋ, ਉਹਦਾ ਨਾਂ ਲੈ ਕੇ ਸਵੇਰੇ ਸ਼ਾਮ ਨੂੰ ਪਵੋ। ਬੇਸ਼ੱਕ ਕੋਈ ਵੀ ਬੰਦਾ ਖਾਂਦਾ ਪੀਂਦਾ, ਪਰ ਪਰਮਾਤਮਾ ਦੀ ਰਜ਼ਾ 'ਚ ਰਹੋ ਅਤੇ ਉਹਨੂੰ ਭੁੱਲੋ ਨਾ ਕਦੇ ਵੀ।
ਹੁਣ ਅਗਲੀ ਗੱਲ ਜਿਹੜੀ ਹੈਗੀ ਆ, ਤੁਹਾਨੂੰ ਬਹੁਤ ਬੰਦੇ ਰੋਕਣਗੇ, ਟੋਕਣਗੇ, ਤੁਹਾਨੂੰ ਬਹੁਤ ਬੰਦੇ ਐਸੇ ਨੇ ਜਿਹੜੇ ਤੁਹਾਨੂੰ ਰੋਕਣਗੇ ਵੀ ਤੈਂ ਯਾਰ ਕੀ ਕਰਨਾ ਕੰਮ ਕਰ, ਤੂੰ ਸਾਡੇ ਕੋਲੇ ਕੰਮ ਕਰਦਾ ਨਾ, ਉਰੇ ਲੱਗਿਆ ਰਹਿ। ਜੇ ਤੁਸੀਂ ਜੋਬ ਕਰਦੇ ਹੋ ਤਾਂ ਤੁਹਾਨੂੰ ਐਂ ਕਹਿਣਗੇ ਸਾਡੇ ਕੋਲ ਲੱਗਿਆ ਰਹਿ, ਆਹ ਚੱਕ ਅਠਾਰਾਂ ਹਜ਼ਾਰ ਰੁਪਈਆ। ਤੁਸੀਂ ਕੰਫਰਟ ਜ਼ੋਨ 'ਚ ਫਸ ਕੇ ਰੁਕ ਜਾਂਦੇ ਹੋ। ਮੈਂ ਕੁਦਰਤੀ ਤੌਰ 'ਤੇ ਫਸਿਆ ਹੋਇਆ ਸੀਗਾ ਬਹੁਤ ਚੀਜ਼ਾਂ ਦੇ ਵਿੱਚ। ਮੈਂ ਪੰਜ ਛੇ ਕੰਮ ਕੀਤੇ ਨੇ, ਪੰਜੇ ਛੇਆਂ ਕੰਮਾਂ ਦੇ ਵਿੱਚ ਮੈਂ ਫਸਿਆ ਹੀ ਸੀਗਾ, ਮੈਂ ਨਿਕਲ ਨਹੀਂ ਪਾਇਆ। ਦਸ ਸਾਲ ਨਹੀਂ ਨਿਕਲ ਪਾਇਆ ਮੈਂ, ਦਸ ਗਿਆਰਾਂ ਸਾਲ ਮੈਂ ਨਿਕਲ ਹੀ ਨਹੀਂ ਪਾਇਆ। ਉੱਤੋਂ ਮਜਬੂਰੀ ਬੰਦੇ ਦੀ ਐਸੀ ਹੁੰਦੀ ਆ, ਉੱਤੋਂ ਆਪਣਾ ਸਮਾਂ ਐਸਾ ਤੰਗ ਹੁੰਦਾ ਵੀ ਆਪਾਂ ਨਿਕਲ ਨਹੀਂ ਪਾਉਂਦੇ ਉਹ ਚੀਜ਼ ਦੇ ਵਿੱਚੋਂ। ਮੈਂ ਤੁਹਾਨੂੰ ਬਸ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਛੋਟੀ ਜਿਹੀ, ਤੁਸੀਂ ਕੰਫਰਟ ਜ਼ੋਨ ਦੇ ਵਿੱਚੋਂ ਨਿਕਲੋ। ਮੈਂ ਵੀ ਸੀਗਾ ਕੰਫਰਟ ਜ਼ੋਨ ਦੇ ਵਿੱਚ। ਮੈਂ ਮਾਰਕ ਟਵੈਨ ਦੀ ਕਿਤਾਬ ਪੜ੍ਹੀ, ਐਡਵਾਈਸ ਟੂ ਯੂਥ, ਉਹਦੇ ਵਿੱਚ ਇੰਗਲਿਸ਼ ਦੀ ਕਿਤਾਬ ਸੀ, ਟਰਾਂਸਲੇਟ ਕਰਕੇ ਪੜ੍ਹੀ। ਬਹੁਤ ਚੀਜ਼ਾਂ ਸੀ ਐਸੀਆਂ ਵੀ ਜਦੋਂ ਆਪਾਂ ਜਾਗੀਏ ਉਦੋਂ ਸਵੇਰਾ ਹੁੰਦਾ। ਬਹੁਤ ਚੀਜ਼ਾਂ ਨੇ ਐਸੀਆਂ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਹਜੇ ਪਤਾ ਹੀ ਨਹੀਂ ਆਪਾਂ ਨੂੰ। ਮੈਨੂੰ ਅੱਧੀਆਂ ਚੀਜ਼ਾਂ ਪਹਿਲਾਂ ਪਤਾ ਸੀਗੀਆਂ, ਮੈਂ ਫਿਰ ਵੀ ਜਾਣ ਕੇ, ਗੁਰਬਾਣੀ 'ਚ ਲਿਖਿਆ ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੇ। ਆਪਾਂ ਜਾਣਦੇ ਹੁੰਦੇ ਹਾਂ ਬਹੁਤ ਚੀਜ਼ਾਂ ਇੱਦਾਂ ਦੀਆਂ, ਪਰ ਜਾਣ ਕੇ ਕਰਦੇ ਹੁੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ। ਹੁਣ ਜਿਹੜਾ ਬੰਦਾ ਸ਼ਰਾਬ ਪੀਂਦਾ, ਹੁਣ ਮੇਰੇ ਵਰਗਾ ਪੈਗ ਪੁੱਗ ਲਾਉਂਦਾ, ਜੇ ਕਦੇ ਕਦੇ ਲਾਉਂਦਾ ਤਾਂ ਬੰਦਾ ਕਹਿੰਦਾ ਯਾਰ ਲਾ ਲੈਂਦੇ ਹਾਂ, ਕੋਈ ਚੱਕਰ ਨਹੀਂ, ਇਹਦਾ ਕਿਹੜਾ ਕੀ ਨੁਕਸਾਨ ਆ। ਪਰ ਆਪਾਂ ਜਾਣਦੇ ਹਾਂ ਵੀ ਹਾਨੀਕਾਰਕ ਆ ਜਾਂ ਗਲਤ ਆ, ਪਰ ਫਿਰ ਵੀ ਪੀ ਲੈਂਦੇ ਹਾਂ। ਬੜੀਆਂ ਮਹਿਫਲਾਂ 'ਚ ਬੈਠਾ, ਬੜੀਆਂ ਬੜੇ ਲੋਕਾਂ ਦੇ ਵਿੱਚ ਰਿਹਾ, ਬਹੁਤ ਲੋਕਾਂ ਦੇ ਵਿੱਚ ਖਾਧੀ ਪੀਤੀ ਆ। ਬੜੇ ਲੋਕ ਰੋਕਦੇ ਟੋਕਦੇ ਤੁਹਾਨੂੰ ਕਈ ਕੰਮਾਂ ਤੋਂ। ਤੁਹਾਡੇ ਯਾਰ ਦੋਸਤ ਕਹਿੰਦੇ ਛੱਡ ਛੱਡ ਕੇ ਜਾਏਂਗਾ ਯਾਰ। ਕਈ ਬੰਦੇ ਪੀਤੀ 'ਚ ਐਂਈ ਕਹਿੰਦੇ ਵੀ ਚੱਲ ਨਹੀਂ ਯਾਰ ਮੈਂ ਨਹੀਂ ਜਾਂਦਾ, ਇੱਥੇ ਕਰਦੇ ਕੰਮ। ਉਹ ਸਾਲੇ ਅੱਜ ਇੱਥੇ ਹੀ ਰੁਲੀ ਰੁਲੀ ਜਾਂਦੇ ਨੇ। ਇਸ ਕਰਕੇ ਕਿਸੇ ਦੇ ਮਗਰ ਨਾ ਲੱਗੋ, ਆਪਣਾ ਟੀਚਾ ਦਿਮਾਗ ਦੇ ਵਿੱਚ ਰੱਖ ਕੇ ਤੁਰੋ, ਚਾਹੇ ਸਮਾਂ ਔਖਾ। ਪਹਿਲਾਂ ਤੁਸੀਂ ਵੀਡੀਓ ਦੇਖੀ ਨਾ, ਔਖ ਕੱਟ ਕੇ ਸੌਖ ਆਉਂਦੀ ਆ, ਸੌਖ ਆ ਜਾਂਦੀ ਆ। ਪਹਿਲਾਂ ਇੱਕ ਮਾਂ ਨੂੰ ਬੱਚੇ ਨੂੰ ਜਨਮ ਦੇਣ ਦੇ ਲਈ ਬਹੁਤ ਜ਼ਿਆਦਾ ਦਰਦ ਸਹਿਣਾ ਪੈਂਦਾ, ਉਸ ਤੋਂ ਬਾਅਦ ਉਹ ਬੱਚਾ ਮਾਂ ਨੂੰ ਸੁੱਖ ਦਿੰਦਾ। ਪੰਜੇ ਉਂਗਲਾਂ ਨਹੀਂ ਬਰਾਬਰ, ਕਈ ਨਹੀਂ ਦਿੰਦੇ, ਪਰ ਮਾਂ ਨੂੰ ਆਪਣੇ ਪੁੱਤ ਦਾ ਸਹਾਰਾ, ਚਾਹੇ ਧੀ ਆ ਚਾਹੇ ਪੁੱਤ। ਇਸ ਕਰਕੇ ਔਖ ਕੱਟ ਕੇ ਸੌਖ ਆਉਂਦੀ ਆ। ਅਤੇ ਜਦੋਂ ਆਪਾਂ ਨੂੰ ਰੋਕਦਾ ਟੋਕਦਾ, ਉਹ ਚੀਜ਼ਾਂ ਨੂੰ ਆਪਾਂ ਕੰਨ 'ਚੋਂ ਸੁਣੀਏ, ਇੱਧਰ ਕੱਢ ਦਈਏ ਬਸ। ਇਸ ਕਰਕੇ ਬਹੁਤ ਐਸੀਆਂ ਗੱਲਾਂ ਨੇ ਤੁਹਾਨੂੰ ਰੋਕਣਗੇ, ਕਿਸੇ ਦੀ ਸੁਣੋ ਨਾ। ਇਸ ਵੀਡੀਓ ਦੇ ਵਿੱਚ ਬਸ ਆਹੀ ਗੱਲ, ਕਿਸੇ ਦੀ ਗੱਲ ਨਾ ਸੁਣੋ, ਚੁੱਪ ਕਰਕੇ ਚਾਲ ਚੱਲੀ ਚੱਲੋ। ਤੁਹਾਡਾ ਕੰਮ ਸਹੀ ਹੋਣਾ ਚਾਹੀਦਾ। ਜੇ ਤੁਹਾਡਾ ਕੰਮ ਨਾ ਸਹੀ ਹੋਵੇ ਫਿਰ ਤੁਹਾਨੂੰ ਦੁੱਖ ਲੱਗੂ ਵੀ ਹਾਂ ਸਹੀ ਰੋਕਿਆ ਸੀ। ਤੁਹਾਡਾ ਟੀਚਾ ਸਹੀ ਹੋਣਾ ਚਾਹੀਦਾ, ਤੁਹਾਨੂੰ ਉਹਦੇ 'ਚ ਕਾਮਯਾਬੀ ਮਿਲਣੀ ਚਾਹੀਦੀ ਆ। ਵੀਡੀਓ ਪੰਜ ਛੇ ਮਿੰਟ ਦੀ ਹੋ ਗਈ, ਪਰ ਮੇਰਾ ਟੀਚਾ ਹੁੰਦਾ ਵੀ ਮੈਂ ਦੋ ਤਿੰਨ ਮਿੰਟ ਦੀ ਮਸਾਂ ਬਣਾਵਾਂ। ਅਤੇ ਅਗਲੀਆਂ ਇਟਲੀ ਦੀ ਇਟਲੀ ਦੀਆਂ ਜਾਣਕਾਰੀਆਂ ਜੋ ਮਿ ਮਿਲਣਗੀਆਂ ਆਪਾਂ ਨੂੰ, ਆਪਾਂ ਜ਼ਰੂਰ ਸ਼ੇਅਰ ਕਰਾਂਗੇ ਇਹਦੇ ਵਿੱਚ। ਅਤੇ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ। ਬਾਕੀ ਨਵਾਂ ਚੈਨਲ ਆ, ਹਜੇ ਬੋਲਣ ਦਾ ਓਨਾ ਤਰੀਕਾ ਵੀ ਹੈ ਨਹੀਂ, ਵੀ ਜਿੱਦਾਂ ਆਪਾਂ ਨੋਰਮਲ ਜਿਹਾ ਚੱਕ ਜਿੱਦਾਂ ਬੋਲਦੇ ਉਵੇਂ ਪਾ ਦੇਈਦੀ ਆ। ਤੁਹਾਡਾ ਧੰਨਵਾਦ ਬਹੁਤ ਬਹੁਤ।